ਇਹ ਜਿਹੜੀ ਸਾਡੀ ਪੰਜਾਬ ਦੇ ਵਿੱਚ ਆਮ ਪਾਰਟੀ ਦੀ ਸਰਕਾਰ ਆ ਜਿਹਦੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਹੈਗੇ ਜਿਨ੍ਹਾਂ ਦੇ ਅਸੀਂ ਜਿਹੜੀ ਰਿਸ਼ਬਤ ਖੋਰੀ ਹੈ ਜਿਹੜੀ ਇਹ ਪੰਜਾਬ ਦੇ ਵਿੱਚ ਅਸੀਂ ਜੜੋਂ ਖਤਮ ਕਰਨੀ ਆ ਇਹਦੇ ਲਈ ਸਾਡਾ ਅਸੀਂ ਪ੍ਰਣ ਕੀਤਾ ਹੋਇਆ ਵਾ ਉਹਦੇ ਜਿਹੜਾ ਵੀ ਕੋਈ ਅਫਸਰ ਆ ਜਿਹੜਾ ਇਹ ਜੀ ਰਿਸ਼ਬਤ ਖੋਰੀ ਕਰੂਗਾ ਅਸੀਂ ਉਹਨੂੰ ਬਿਲਕੁਲ ਨਹੀਂ ਬਖਸ਼ਾਂਗੇ ਤੇ ਜੇ ਕੋਈ ਐਸੀ ਕੋਈ ਕਾਰਵਾਈ ਕੋਈ ਵੀ ਅਫਸਰ ਕਰੇਗਾ ਮੈਂ ਉਹਦੇ ਤੇ ਸਖ਼ਤ ਕਾਰਵਾਈ ਕਰਾਂਗਾ ਦਾ ਮੈਂ ਤੁਹਾਡਾ ਤੇ ਅੱਜ ਇੱਥੇ ਇਕੱਠੇ ਹੋਏ ਹੋ ਕੀ ਮੰਗ ਕਰਦੇ ਹੋ ਇੱਥੇ ਇਕੱਠੇ ਹੋ ਕੇ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਆ ਜੀ ਮੈਂ ਇਸ ਹਾਲ ਕੇ ਰੈਕੂਟ ਦੇ ਪਿੰਡ ਹਲਵਾਰੇ ਦਾ ਮੌਜੂਦਾ ਸਰਪੰਚ ਆ ਪਹਿਲਾਂ ਤੁਹਾਡਾ ਮੀਡੀਆ ਕਰਮੀਆਂ ਦਾ ਬੜਾ ਧੰਨਵਾਦ ਆ ਕਿ ਤੁਸੀਂ ਬਹੁਤ ਛੋਟ ਨੋਟਿਸ ਦੇ ਉੱਤੇ ਪਹੁੰਚੇ ਹੋ ਅਸਲ 'ਚ ਮਾਮਲਾ ਇਸ ਗੱਲ ਤੇ ਆ ਕਿ 2022 ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਪੰਜਾਬ ਦੇ ਉੱਤੇ ਆਉਂਦੀ ਆ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਲੀਡ ਦੇ ਨਾਲ ਇੱਥੋਂ ਐਮਐਲਏ ਚੁਣ ਕੇ ਆਪਦੀ ਸਰਕਾਰ ਖੜੀ ਕੀਤੀ ਆ ਸੋ ਸਾਡੇ ਜਿਹੜੇ ਸੀਐਮ ਸਾਹਿਬ ਆ ਉਹ ਹਮੇਸ਼ਾ ਇੱਕੋ ਗੱਲ ਤੇ ਪੈਰਾ ਦੰਦਿਆ ਇੱਕੋ ਗੱਲ ਉਹ ਬਾਰ ਬਾਰ ਕਹਿੰਦੇ ਆ ਕਿ ਅਸੀਂ ਮਿਸ਼ਨ ਦੇ ਉੱਤੇ ਆ ਕਮਿਸ਼ਨ ਦੇ ਉੱਤੇ ਨਹੀਂ ਹੈਗੇ ਸੋ ਜਿਵੇਂ ਤੁਹਾਨੂੰ ਇੱਥੇ ਹਲਕੇ ਦੇ ਲੋਕਾਂ ਨੂੰ ਵੀ ਪਤਾ ਵਾ ਪੰਜਾਬ ਭਰ ਦੇ ਲੋਕਾਂ ਨੂੰ ਵੀ ਪਤਾ ਵੀ ਪਿਛਲੇ ਦਿਨੀ ਪੰਜਾਬ ਤੱਕ ਬਹੁਤ ਵੱਡਾ ਮਸਲਾ ਬਹੁਤ ਵੱਡਾ ਮਸਲਾ ਇਸ ਗੱਲ ਕਰਕੇ ਕਿਉਂਕਿ ਅੱਜ ਵੀ ਇੱਕ ਡੀਐਸਪੀ ਫਰੀਦਕੋਟ ਤੋਂ ਗ੍ਰਿਫਤਾਰ ਕੀਤਾ ਗਿਆ ਵਾ ਤੜਕਸਾਰ ਉਤੋਂ ਤੇ 1 ਲੱਖ ਰੁਪਿਆ ਰਿਸ਼ਵਤ ਲੈਣ ਦੇ ਦੋਸ਼ ਹੋਇਆ ਪਰ ਇੱਥੇ ਹਲਕੇ ਰੈਕੋਟ ਜਿਹੜੀ ਸਾਡੀ ਸਬ ਡਿਵੀਜ਼ਨ ਹੈ ਐਸਡੀਐਮ ਉਹਨਾਂ ਦੇ ਸਟੈਨੋ ਦੀ ਅਲਮਾਰੀ ਦੇ ਵਿੱਚੋਂ ਕਰੀਬ 24 ਲੱਖ ਰੁਪਏ ਤੋਂ ਉੱਪਰ ਦੀ ਜਿਹੜੀ ਨਕਦੀ ਆ ਉਹ ਬਰਾਮਦ ਕੀਤੀ ਗਈ ਆ ਉਹ ਤੁਹਾਨੂੰ ਮੈਂ ਥੋੜਾ ਜਿਹਾ ਧਿਆਨ ਦਿਵਾ ਦੇਣਾ ਚਾਹੁੰਦਾ ਕਿ ਉਹ ਬਰਾਮਦਗੀ ਕਿਵੇਂ ਹੁੰਦੀ ਆ ਬੰਦੇ ਨੂੰ ਉਹਦੀ ਜ਼ਮੀਨ ਦੇ ਕਿਸੇ ਨਾਮ ਨੂੰ ਲੈ ਕੇ ਤਬਦੀਲੀ ਨੂੰ ਲੈ ਕੇ ਕਿਸੇ ਵੀ ਜ਼ਮੀਨ ਨਾਲ ਜੁੜੇ ਹਾਜਰੇ ਕਰਕੇ ਉੱਥੇ ਅਧਿਕਾਰੀਆਂ ਨੂੰ ਤੇ ਰਿਸ਼ਵਤ ਮੰਗੀ ਤਾਂ ਉਹਨਾਂ ਨੇ ਸਾਡੇ ਹਲਕਾ ਰਾਇਕੋਟ ਦੇ ਜਿਹੜੇ ਬڑے ਦਰਵੇਸ਼ ਸਾਡੇ ਐਮਐਲਏ ਨੇ ਬੜੇ ਸਾਡੇ ਨਰਮ ਐਮਐਲਏ ਨੇ ਉਹਨਾਂ ਦੇ ਕੋਲ ਇੱਕ ਬੇਨਤੀ ਕੀਤੀ ਵੀ ਇੱਥੇ ਦਾ ਜਿਹੜਾ ਅਧਿਕਾਰੀਓ ਸਾਡੇ ਤੋਂ ਇਨੇ ਰੁਪਏ ਮੰਗ ਰਿਹਾ ਵਾ ਸੋ ਇਸ ਗੱਲ ਤੋਂ ਬਾਅਦ ਸਾਡੇ ਇਸ ਸਰਦਾਰ ਹਾਕਮ ਸਿੰਘ ਠੇਕੇਦਾਰ ਸਾਹਿਬ ਜੀ ਦੇ ਜਿਹੜੇ ਨਿੱਜੀ ਸਹਾਇਕ ਨੇ ਜਿਹੜੇ ਪੀਏ ਨੇ ਕਮਲ ਸਖਾਣਾ ਉਹਨਾਂ ਨੇ ਮੌਕੇ ਤੇ ਜਾ ਕੇ ਵਿਜੀਲੈਂਸ ਨੂੰ ਸੂਚਿਤ ਕਰਕੇ ਉਸ ਅਲਮਾਰੀ ਦੇ ਵਿੱਚੋਂ 24,60,000 ਰੁਪਏ 60,000 ਰੁਪਿਆ ਕਰੀਬ ਬਰਾਮਦਗੀ ਉਹਦੀ ਕਰਵਾਤੀ। ਸੋ ਹੁਣ ਮਸਲਾ ਇੱਥੇ ਸਮਝੋ ਵੀ ਅਸੀਂ ਇੱਥੇ ਇਕੱਠੇ ਕਿਉਂ ਹੋਏ ਆ। ਬਰਾਮਦਗੀ ਵੀ ਹੋ ਗਈ, ਬੰਦਾ ਅਰੈਸਟ ਵੀ ਹੋ ਗਿਆ। ਜਿੰਨਾ মিডিਆ ਦੇ ਥਰੂ ਸਾਨੂੰ ਜਾਣਕਾਰੀਆਂ ਮਿਲੀਆਂ ਨੇ, ਬਿਆਨਾਂ ਦੇ ਥਰੂ ਸਾਨੂੰ ਸੂਤਰਾਂ ਤੋਂ ਇਹ ਜਾਣਕਾਰੀਆਂ ਮਿਲੀਆਂ ਨੇ ਕਿ ਜਿਹੜਾ ਉਹ ਸਟੈਨੋ ਉਹਨਾਂ ਨੇ ਸਿੱਧੇ ਤੌਰ ਤੇ ਐਸ.ਡੀ.ਐਮ ਦਾ ਨਾਮ ਲਿੱਤਾ ਕਿ ਭਾਈ ਇਹ ਪੈਸੇ ਉਹਦੇ ਆ। ਪਰ ਮਾਜਰੇ ਇਸ ਗੱਲ ਤੇ ਖੜੇ ਕਿ 12 ਜੂਨ ਦਾ ਮਸਲਾ ਵਾ ਉਹ ਉੱਥੇ ਜਿਹੜੇ ਸਟੈਨੋ ਦੇ ਗਰਸਤੇ ਵਿੱਚ ਵਾ ਲਗਾਤਾਰ ਸਾਡਾ ਜਿਹੜਾ ਕਰਪਟਕ ਅਫਸਰ ਵਾ ਜਿਹੜਾ ਇੱਕ ਕਹਦੀ ਹੈ ਕਿ ਮੈਕਮੇਂ ਦੇ ਉੱਤੇ ੱੱਬਾ ਵਾ ਜਿਹੜਾ ਬਲੈਕ ਸ਼ੀਪ ਆ ਹਰੇਕ ਮੈਕਮੇਂ ਦੇ ਵਿੱਚ ਬਲੈਕ ਸ਼ੀਪ ਆ ਬੈਠੀਆਂ ਨੇ ਇਹ ਵੀ ਬਲੈਕ ਸ਼ੀਪ ਆ ਸੋ ਇਹ ਜਿਹੜੀ ਬਲੈਕ ਸ਼ੀਪ ਆ ਇਹ ਲਗਾਤਾਰ ਆਪਣੀਆਂ ਕਿਉਂਕਿ ਇੱਕ ਸਮਝੋ ਜੁਡੀਸ਼ਨੀ ਸਿਸਟਮ ਨੂੰ ਸਾਡੇ ਕਰਪਟ ਅਫਸਰਾਂ ਨੇ ਤਮਾਸ਼ਾ ਬਣਾ ਕੇ ਰੱਖਿਆ ਹੋਇਆ ਵਾ ਤੇ ਪਹਿਲਾਂ ਤਾਂ ਗਲਤ ਕੰਮ ਕਰਦੇ ਫਿਰ ਭੱਜ ਕੇ ਜਵਾਨਤਾਂ ਨੂੰ ਜਾਂਦੇ ਆ ਸੋ ਅੱਜ ਅਸੀਂ ਸੀਐਮ ਸਾਹਿਬ ਭਗਵੰਤ ਸਿੰਘ ਸਾਹਿਬ ਨੂੰ ਇਸ ਗੱਲ ਦੀ ਬੇਨਤੀ ਕਰਦੇ ਆ ਵੀ ਅੱਜ ਤੁਹਾਡੀ ਲੋੜ ਵਾ ਹਲਕੇ ਰਾਏਕੋਟ ਦੇ ਲੋਕਾਂ ਨੂੰ ਐਮਐਲਏ ਸਭ ਦਾ ਪੀਏ ਜਿਹੜਾ ਇੰਡੀਪੈਂਡੈਂਟ ਬੰਦਾ ਜਿਹਦਾ ਪੋਲੀਟੀਕਲੀ ਕੋਈ ਬੈਕਗ੍ਰਾਉਂਡ ਨਹੀਂ ਹੈਗਾ ਕੋਈ ਪੋਲੀਟੀਕਲੀ ਜਿਆਦਾ ਉਹਦਾ ਕੋਈ ਦਬਦਬਾ ਨਹੀਂ ਹੈਗਾ ਇੱਕ ਆਮ ਬੰਦਾ ਐਸਡੀਐਮ ਨੂੰ ਕੋਲਡਰ ਨੂੰ ਹੱਥ ਫੜ ਕੇ ਉਹਦੇ ਤੋਂ ਜਿਹੜੇ ਪੈਸੇ ਆ ਉਹ ਬਰਾਮਦਗੀ ਕਰਵਾ ਰਿਹਾ ਵਾ ਸੋ ਉਹਦੀ ਸੇਫਟੀ ਕਿੱਥੇ ਆ ਪ੍ਰਭਾਤ ਮਾਨ ਸਾਹਿਬ ਅਸੀਂ 1 ਲੱਖ ਰੁਪਏ ਪਿੱਛੇ ਡੀਐਸਪੀ ਸਾਹਿਬ ਚੱਕ ਲੇ ਅਸੀਂ ਸਪੈਸ਼ਲੀ ਦਿਨ ਅਸੀਂ ਵੀ ਇੱਕ ਅਫਸਰ ਫੜਿਆ ਅਸੀਂ 1500 ਰੁਪਏ ਪਿੱਛੇ ਅਸੀਂ ਇੱਕ ਐਸਆਈ ਜਿਹੜਾ ਸੀ ਉਹ ਸਸਪੈਂਡ ਕਰਵਾਇਆ ਸੀ ਉਹ ਗ੍ਰਫਤਾਰ ਕਰਵਾਇਆ ਸੀਗਾ ਪਰ ਅੱਜ ਬਿਜ਼ੀਲੈਂਸ ਨੂੰ ਇਸ ਗੱਲ ਦਾ ਕਾਹਦਾ ਖਦਸ਼ਾ ਵਾ ਬਈ ਬਿਜ਼ੀਲੈਂਸ ਦੇ ਉੱਤੇ ਕਿਹੜੀ ਇਸ ਗੱਲ ਦਾ ਪ੍ਰਭਾਵ ਆ ਜਦੋਂ ਸਾਡੇ ਮੁੱਖ ਮੰਤਰੀ ਸਾਹਿਬ ਇਸ ਦੇ ਉੱਤੇ ਬਿਲਕੁਲ ਟੋਲਰੈਂਸ ਨਹੀਂ ਕੋਈ ਕਰਾਪਸ਼ਨ ਦੇ ਉੱਤੇ ਕਿਸੇ ਵੀ ਤਰੀਕੇ ਦੀ ਕੋਈ ਰਹਿਮ ਨਹੀਂ ਹੈਗੀ ਪਰ ਬਿਜ਼ੀਲੈਂਸ ਦੇ ਜਿਹੜੇ ਕੁਝ ਬੰਦੇ ਲਾ ਲੋ ਪੰਜਾਬ ਮਹਿਕਮਿਆਂ ਦੇ ਕੁਝ ਬੰਦੇ ਲਾ ਲੋ ਜਿਨ੍ਹਾਂ ਦੇ ਇਹ ਇਹਨਾਂ ਦੇ ਬਹੁਤ ਯਾਰ ਦੋਸਤ ਜਿਹੇ ਬੈਲੀ ਹੁੰਦੇ ਆ ਜਿਹੜੇ ਇਹਨਾਂ ਦੀ ਕਹਿੰਦੇ ਹੁੰਦੇ ਆ ਵੀ ਬਿੰਦੀਆਂ ਜਿਹੜਾ ਬਿੱਲੀਆਂ ਚ ਬਾਂਦਰ ਵਾਲੀ ਗੱਲ ਹੁੰਦੀ ਆ ਵੀ ਬਿੱਲੀਆਂ ਦੇ ਵਿੱਚ ਚੱਕਰਦਾ ਬਾਂਦਰ ਜ਼ਰੂਰ ਬੈਠਾ ਹੁੰਦਾ ਜਿਹੜਾ ਨਾ ਤ ਉਹ ਹਿੱਸੇ ਲੈ ਕੇ ਖਾਂਦਾ ਵਾ ਸੋ ਕਿਤੇ ਨਾ ਕਿਤੇ ਇਹ ਖਾਦਸ਼ਾ ਵਾ ਵੀ ਜਿਹੜੇ ਕੁਝ ਮਹਿਕਮੇ ਦੇ ਲੋਕ ਨੇ ਜਿਹੜੇ ਉਹ ਐਸ ਡੀ ਐਮ ਦੀ ਹਮਾਇਤ ਕਰ ਰਹੇ ਆ ਉਹਨੂੰ ਉਹਨੂੰ ਭਜਾ ਰਹੇ ਆ ਉਹਨੂੰ ਉਹਨੂੰ ਗੁਪਤ ਕਰ ਰਹੇ ਆ ਸੋ ਮੈਂ ਤੁਹਾਨੂੰ ਦੋ ਗੱਲਾਂ ਤੇ ਮੂਰੇ ਐਗਜ਼ਾਮਪਲ ਰੱਖਣੀ ਚਾਹਨਾ ਜੀ ਅਸੀਂ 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 ਬਿਜ਼ੀ ਲਾਂਸ ਨੂੰ ਅਸੀਂ ਸਿੱਧੇ ਤੌਰ ਤੇ ਗੱਲ ਕਹਿੰਦੇ ਆ ਸਾਨੂੰ ਇਹ ਨਹੀਂ ਪ ਕੋਈ ਨਾ ਕੋਈ ਮਹਿਕਮਾ ਤਾਂ ਹੈ ਨਾ ਬਿਜ਼ੀਲੈਂਸ ਉਹਨੂੰ ਗ੍ਰਫਤਾਰ ਨਹੀਂ ਕਰ ਰਹੀ ਕਹਦੇ ਪ੍ਰੈਸ਼ਰ ਥੱਲੇ ਗ੍ਰਫਤਾਰ ਨਹੀਂ ਕਰ ਰਹੀ ਭਾਈ ਸੋ ਅਸੀਂ ਤਾਂ ਇਸ ਗੱਲ ਦੀ ਮੰਗ ਕਰਦੇ ਆਂ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰਾ ਹੀ ਮਹਾਰਾਣਾ ਮਹਾਰਾਣੀ ਪ੍ਰਨੀਤ ਕੌਰ ਦੇ ਨਾਲ ਇੱਕ ਫੋਨ ਦੇ ਉੱਤੇ ਫਰਾਡ ਹੁੰਦਾ ਵਾ ਕੁਝ ਪੈਸਿਆਂ ਦਾ ਫਰਾਡ ਹੁੰਦਾ ਉਹ ਬੰਦੇ ਯੂਪੀ ਤੋਂ ਚੱਕ ਕੇ ਅਰੈਸਟ ਕਰ ਲਿੱਤੇ ਜਾਂਦੇ ਆ ਉਰੇ ਜਗਰਾਉਂ ਦੇ ਵਿੱਚ ਵਿੱਕੀ ਗੌਂਦਰ ਨਾਮ ਦੇ ਗੈਂਗਸਟਰ ਦੀ ਜਦੋਂ ਏਐਸਆਈ ਨਾਲ ਮੁੱਠ ਭੇੜ ਹੁੰਦੀ ਹੈ ਕਲਕੱਤੇ ਚੱਕ ਉਹਨੂੰ ਦਿਨਕੁੰਟਰ ਹੋ ਜਾਂਦੇ ਆ ਕੀ ਸਾਨੂੰ ਇਹ ਵੀ ਨਹੀਂ ਪਤਾ ਸਾਡਾ ਮਹਿਕਮਾ ਇੰਨਾ ਹੀ ਅਸੀਂ ਤਾਂ ਮਾਫ ਕਰਿਓ ਕਨਸਟੀਟਿਊਸ਼ਨ ਆਫ ਇੰਡੀਆ ਸਾਨੂੰ ਇਸ ਮੁਲਕ ਦੇ ਸੰਵਿਧਾਨ ਦੇ ਵਿੱਚ ਪੂਰਨ ਤੌਰ ਤੇ ਭਰੋਸਾ ਵਾ ਪਰ ਕੁਝ ਲੋਕ ਇਸ ਸੰਵਿਧਾਨ ਨੂੰ ਢਾਹ ਲਾ ਰਹੇ ਆ ਸੋ ਅਸੀਂ ਇਸ ਗੱਲ ਦੀ ਪੂਰਜੋਰ ਮੰਗ ਕਰਦੇ ਆ ਵੀ ਕਿਵੇਂ ਨਾ ਕਿਵੇਂ ਭਾਈ ਕਰਕੇ ਐਸਡੀਐਮ ਨੂੰ ਲੋਕਾਂ ਦੇ ਕਟਾਰੇ ਵਿੱਚ ਖੜਾ ਕੀਤਾ ਜਾਵੇ ਜੀ ਰਮੇਸ਼ ਜੈਨ ਮੇਰਾ ਨਾਮ ਹੈ ਜੀ ਤੇ ਮੈਂ ਬਲਾਕ ਪ੍ਰਧਾਨ ਸੁਧਾਰਤੋਂ ਹੈਗਾ ਜੀ ਤੇ ਕੁਝ ਪਹਿਲਾਂ ਦਿਨਾਂ ਕੁਝ ਦਿਨ ਪਹਿਲਾਂ ਐਸਡੀਐਮ ਦਫਤਰ ਦੇ ਵਿੱਚ ਇੱਕ ਪ੍ਰਿਸ਼ਚਾਰ ਚਾਰ ਦੇ ਸੰਬੰਧਤ ਐਮਐਲਏ ਸਾਹਿਬ ਨੂੰ ਪਤਾ ਲੱਗਿਆ ਵੀ ਉੱਥੇ ਲਟਕਸਟਾ ਕੰਮ ਚੱਲ ਰਿਹਾ ਹੈ ਰਿਸ਼ਵਤ ਲਈ ਦਿੱਤੀ ਜਾ ਰਹੀ ਹੈ ਐਮਐਲਏ ਸਾਹਿਬ ਨੇ ਆਪ ਦਾ ਪੂਰਜੋਰ ਜ਼ੋਰ ਬਿਜਿਲੈਂਸ ਟੀਮ ਦੀ ਰੇਡ ਪਵਾ ਕੇ ਸਟੈਨੋ ਦੇ ਦਫਤਰ ਦੇ ਵਿੱਚੋਂ 24,60,000 ਰੁਪਏ ਬਰਾਮਦ ਕਰਵਾਇਆ ਜੀ ਤੇ ਇਸ ਦਿਨ ਨੂੰ ਕਾਫੀ ਦਿਨ ਹੋਣ ਕਰਕੇ ਅਸੀਂ ਬਿਜਿਲੈਂਸ ਨੂੰ ਇਹ ਮੰਗ ਕਰਦੇ ਆਂ ਵੀ ਉਹਨੂੰ ਥੋੜੀ ਤੌਰ ਤੇ ਅਰੈਸਟ ਕੀਤਾ ਜਾਵੇ ਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਜਾਵੇ ਵੀ ਇਹ ਸਰਕਾਰ ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰੇਗੀ